ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਾਈ ਦਵਿੰਦਰ ਸਿੰਘ ਬਰਾੜ ਹੋਣਾ ਦੇ ਘਰੇ ਪਿੰਡ ਲਧਾਈਕੇ, ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਦਵਿੰਦਰ ਸਿੰਘ ਬਰਾੜ ਬਾਰੇ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਦੋ ਗੱਲਾਂ ਦੱਸ ਦਿਆਂ ਦੋਸਤੋ। ਬਾਈ ਪਿਛਲੇ 20 ਸਾਲ ਤੋਂ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿ ਰਿਹਾ ਸੀ, ਪਰ ਹੁਣ ਬਾਈ ਪਿੰਡ ਦੇ ਵਿੱਚ ਸ਼ਿਫਟ ਹੋ ਚੁੱਕਿਆ। ਔਰ ਦੋਸਤੋ, ਪਿੰਡ ਦੇ ਵਿੱਚ ਸ਼ਿਫਟ ਹੋਣ ਦਾ ਕਾਰਨ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਦਾ, ਵੀਡੀਓ ਦੇ ਨਾਲ ਜੁੜੇ ਰਹੋ। ਆਜੋ ਤੁਹਾਨੂੰ ਬਾਈ ਦੇ ਜਾਨਵਰ ਦਿਖਾਉਂਦੇ ਆ, ਨਾਲੇ ਬਾਈ ਨਾਲ ਕਰਦੇ ਆ ਪੂਰੀ ਗੱਲਬਾਤ। ਤੇ ਮੇਲਾ ਬਾਈ ਲਾਈ ਬੈਠਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, Welcome ਬਾਈ ਤੈਨੂੰ।
ਬਾਈ ਸਤਿ ਸ਼੍ਰੀ ਅਕਾਲ। ਹੋਰ ਦਵਿੰਦਰ ਵੀਰੇ ਠੀਕ ਹੋ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਬਾਈ। ਬਾਈ ਦਵਿੰਦਰ ਪਿਛਲੇ 20 ਸਾਲ ਤੋਂ ਕੈਨੇਡਾ ਦੇ ਵਿੱਚ ਦੋਸਤੋ ਰਹਿ ਰਿਹਾ ਸੀਗਾ, ਪਰ ਹੁਣ ਬਾਈ ਪੰਜਾਬ ਆਪਣੇ ਪਿੰਡ ਦੇ ਵਿੱਚ ਆ ਕੇ ਸ਼ਿਫਟ ਹੋ ਚੁੱਕਾ ਪੱਕੇ ਤੌਰ ਤੇ। ਬਾਈ ਤੋਂ ਜਾਣਾਂਗੇ ਕਿ ਕੈਨੇਡਾ ਛੱਡ ਕੇ ਪੰਜਾਬ ਦੇ ਵਿੱਚ ਆਉਣ ਦਾ ਇੱਕ ਮੇਨ ਕਾਰਨ ਆ ਬਾਈ ਦਾ, ਉਹ ਬਾਈ ਤੋਂ ਪੁੱਛਦੇ ਆ, ਕਿਉਂਕਿ ਬਾਈ ਨੇ ਘੋੜੇ ਰੱਖੇ ਹੋਏ ਨੇ ਪਿੰਡ ਪਿਛਲੇ 3-4 ਸਾਲ ਤੋਂ, ਹਨਾ ਬਾਈ?
ਹਾਂਜੀ।
ਤੇ ਬਾਕੀ ਗੱਲ ਬਾਈ ਨਾਲ ਆਪਾਂ ਸਾਰੀ ਦੋਸਤੋ ਕਰਦੇ ਆ, ਵੀਡੀਓ ਦੇ ਨਾਲ ਜੁੜੇ ਰਹੋ। ਦਵਿੰਦਰ ਬਾਈ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ।
ਤੁਹਾਨੂੰ ਵੀ ਬਹੁਤ ਬਹੁਤ ਜੀ, ਤੁਸੀਂ ਸਾਡੇ ਘਰੇ ਪਹੁੰਚੇ ਜੀ।
ਮਿਹਰਬਾਨੀ ਬਾਈ। ਅੱਛਾ ਬਾਈ, ਕੈਨੇਡਾ ਛੱਡਣ ਦਾ ਕਾਰਨ ਫਿਰ ਕੀ ਰਿਹਾ?
ਕਹਿੰਦਾ ਜੀ ਘੋੜੇ ਵੀ ਤੇ ਜੀ ਆਪਣਾ ਪਿੰਡ ਦਾ ਮੋਹ ਬਹੁਤ ਹੈ ਜੀ।
ਘੋੜਿਆਂ ਕਰਕੇ ਛੱਡਿਆ ਫਿਰ? ਅੱਛਾ, ਹਾਂ, ਕਿਉਂਕਿ ਹੁਣ ਤਾਂ ਸਾਰਾ ਯੂਥ ਜਿਹੜਾ ਉਹ ਬਾਹਰ ਨੂੰ ਜਾ ਰਿਹਾ, ਤੁਸੀਂ ਕੈਨੇਡਾ ਛੱਡ ਕੇ ਪਿੰਡ ਸ਼ਿਫਟ ਹੋ ਗਏ, ਇਹਦੇ 'ਚ ਇੱਕ ਪਿੰਡ ਨਾਲ ਲਗਾਵ ਆ ਜਾਂ ਜਾਨਵਰਾਂ ਨਾਲ ਫਿਰ ਮੋਹ ਜ਼ਿਆਦਾ ਪੈ ਗਿਆ?
ਹਾਂਜੀ, ਪਿੰਡ ਨਾਲ ਵੀ ਤੇ ਜਾਨਵਰਾਂ ਦਾ ਹੀ ਕਹਿੰਦੇ ਹੁੰਦੇ ਕਾਫੀ ਦੇਰ ਤੋਂ ਕੀੜਾ ਸੀਗਾ ਜੀ ਇਹ।
ਹਾਂ, ਅੱਛਾ
ਇਹ ਕਹਿੰਦੇ ਹੁੰਦੇ ਆ ਵੀ ਕਹਿੰਦੇ ਕਰੋਨਾ ਚ ਆਣ ਕੇ ਨਿਕਲਿਆ ਜੀ, ਕਰੋਨਾ ਚ ਆਣ ਕੇ ਇੱਥੇ ਸਟਕ ਹੋ ਗਏ ਤਾਂ ਇੱਥੇ ਰਹਿ ਪਏ।
ਅੱਛਾ, ਕਰੋਨਾ ਵੇਲੇ। ਹਾਂ, ਠੀਕ ਹੈ।
ਉਦੋਂ ਫਿਰ 2-3 ਸਾਲ, 3 ਸਾਲ ਲਾ ਗਿਆ ਮੈਂ ਜੀ।
ਅੱਛਾ, ਉਦੋਂ ਫਿਰ ਘੋੜੀਆਂ ਰੱਖੀਆਂ ਆਪਾਂ ਹੈਂ ਕਰੋਨਾ ਵੇਲੇ।
ਫਿਰ ਵੈਜ ਸਾਲ ਤੋਂ ਵਿੱਚ ਦਾ ਪੜ ਗਿਆ। ਘੋੜੀਆਂ ਆਪਾਂ ਉਦੋਂ ਰੱਖੀਆਂ। ਹਾਂਜੀ ਹਾਂਜੀ, ਘੋੜੀਆਂ ਉਦੋਂ ਦੀਆਂ ਹੀ ਆ ਜੀ।
ਅੱਛਾ
ਆਪਾਂ ਰਿਸ਼ਤੇਦਾਰ ਸੀ ਮੁੰਡਾ ਆਪਣਾ, ਮੇਰਾ ਸਾਡੂ ਇੱਥੇ ਆਇਆ ਵਾ, ਆਪਾਂ ਉਹਦੇ ਕੋਲੇ ਸ਼ਿਫਟ ਕਰਤੀਆਂ ਸੀਗੀਆਂ।
ਅੱਛਾ ਅੱਛਾ ਅੱਛਾ, ਮਤਲਬ ਕਰੋਨਾ ਦੇ ਵਿੱਚ ਜਦੋਂ ਤੁਸੀਂ ਇੱਥੇ ਸਟਕ ਹੋ ਗਏ ਤੇ ਉਦੋਂ ਬਾਅਦ ਤੁਹਾਡਾ ਸਾਰਾ ਪਲਾਨ ਹੀ ਬਦਲ ਗਿਆ ਹਨਾ, ਤੇ ਹੁਣ ਜਾਨਵਰਾਂ ਦੇ ਵਿੱਚ ਹੀ ਰਹਿੰਦੇ ਹੋ ਸਾਰਾ ਦਿਨ ਹੈ?
ਹਾਂਜੀ, ਆ ਬਸ ਪਲਾਨ ਹੀ ਬਦਲ ਗਿਆ ਜੀ। ਜਾਨਵਰਾਂ 'ਚ ਥੋੜੀ ਜਿਹੀ ਮਾਰਦੇ ਰਹਿੰਦੇ ਕਿਹੜਾ ਸਾਡੇ ਕੋਲੇ ਇੱਥੇ ਹੋਈਦਾ, ਉੱਥੇ ਤਾਂ ਘੱਟ ਜਾਂਦੇ ਹਾਂ।
ਹਾਂ। ਦੋਸਤੋ ਬਾਈ ਬਾਰੇ ਤੁਹਾਨੂੰ ਗੱਲ ਦੱਸ ਦਈਏ ਕਿ ਜਿੰਨੇ ਵਾਰੀ ਵੀ ਬਾਈ ਦੇ ਘਰੇ ਆਏ ਆ, ਬਾਈ ਇੱਥੇ ਘੋੜਿਆਂ 'ਚ ਹੀ ਹੁੰਦਾ ਹੈ, ਕਿਉਂਕਿ ਬਾਈ ਦਾ ਇੱਕ ਤਾਂ ਲਗਾਅ ਬਹੁਤ ਜ਼ਿਆਦਾ ਆ ਤੇ ਇੱਕ ਇਹ ਚੀਜ਼ਾਂ ਬਾਈ ਫਿਰ ਬਿਨਾਂ ਪਿਆਰ ਤੋਂ ਪਲਦੀਆਂ ਵੀ ਨਹੀਂ ਹਨਾ।
ਬਿਲਕੁਲ ਜੀ। ਇਹਦਾ ਵੇਖੋ, ਇਹ ਇੱਕ ਤੁਹਾਨੂੰ ਦੱਸਾਂ ਵੀ ਇਹਨਾਂ ਦੀ ਲੈਦ ਵੀ ਚੱਕਣੀ ਹੈ ਨਾ ਤੁਸੀਂ, ਫੇਰ ਤੁਹਾਡਾ ਇਹ ਕਹਿੰਦੇ ਹੁੰਦੇ ਵੀ ਤੁਹਾਡਾ ਸ਼ੌਂਕ ਦੇਖਿਆ ਜਾਂਦਾ ਜੀ ਇਹ।
ਹੂੰ, ਬਿਲਕੁਲ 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 ਬਾਈ। ਮਤਲਬ ਕਹਿਣ ਦਾ ਮਤਲਬ ਕਿ ਤੁਹਾਨੂੰ 4 ਸਾਲ ਹੋ ਗਏ ਘੋੜੇ ਰੱਖਦਿਆਂ ਨੂੰ ਹਨਾ।
ਹਾਂਜੀ
ਤੇ ਇੱਕ ਦੋਸਤੋ ਬਾਈ ਕੋਲੇ ਵਛੇਰਾ ਵੀ ਹੈ 17-18 ਮਹੀਨਿਆਂ ਦਾ ਬਾਈ, ਉਹਦੀਆਂ ਤੁਹਾਨੂੰ ਆਪਾਂ ਵੀਡੀਓ ਵੀ ਦਿਖਾਵਾਂਗੇ ਬਾਅਦ ਚ।
ਹਾਂਜੀ, 17-18 ਮਹੀਨੇ ਦਾ ਜੀ।
ਤੇ ਵਛੇਰਾ ਦੋਸਤੋ ਬਹੁਤ ਹੀ ਜ਼ਿਆਦਾ ਚੰਗਾ, ਕਾਲੇ ਕਾਂਟੇ ਦਾ ਬਾਈ ਪੁੱਤ ਹੈ,
ਕਾਲੇ ਕਾਂਟੇ ਦਾ ਪੋਤਾ ਜੀ, ਗੁਲਬਾਗ ਘੋੜੇ ਦਾ, ਸਕਰਾਣੇ ਵਾਲੇ ਦਾ ਇਹ ਬੱਚਾ ਜੀ।
ਡਾਇਰੈਕਟ ਬੱਚਾ।
ਹਾਂਜੀ।
ਕਿੰਨੀ ਉਮਰ ਹੋ ਗਈ ਐਗਜ਼ੈਕਟ ਉਹਦੀ ਵਛੇਰੇ ਦੀ ਆਪਣੇ ਦੀ?
ਕਿਹਦੀ? ਆਪਣੇ ਆਪਣੇ 17 ਕੁ ਮਹੀਨਿਆਂ ਦਾ ਹੋ ਗਿਆ ਜੀ।
17,
ਇਹਨੇ ਮਤਲਬ ਅਕਤੂਬਰ ਨਵੰਬਰ ਚ ਇਹਨੇ 2 ਸਾਲ ਦਾ ਹੋ ਜਾਣਾ।
2 ਸਾਲ ਦਾ ਹੋ ਜਾਣਾ।
ਹਾਂਜੀ
ਮਹਾਰਾਜ ਦੀ ਕਿਰਪਾ ਦੋਸਤੋ ਘੋੜੇ ਦੇ ਉੱਤੇ, ਵਛੇਰੇ ਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਘੋੜਾ ਬਹੁਤ ਹੀ ਸ਼ਾਨਦਾਰ ਬਣੂਗਾ, ਸਟੱਡ ਬਣੂਗਾ ਉਹ। ਬਾਕੀ ਬਾਈ ਦੀ ਮਿਹਨਤ ਜਾਰੀ ਹੈ ਤੇ ਬਾਈ ਖੁਰਾਕ ਤੇ ਪਿਆਰ ਤੋਂ ਬਿਨਾਂ ਤਾਂ ਫਿਰ ਚੀਜ਼ਾਂ ਪਲਦੀਆਂ ਨਹੀਂ ਹਨਾ ਬਾਈ, ਪਿਆਰ ਚਾਹੀਦਾ ਬਿਲਕੁਲ ਬਾਈ।
ਹਾਂਜੀ, ਬਿਲਕੁਲ ਜੀ। ਜ਼ਿਆਦਾ ਤਾਂ ਪਿਆਰ ਚਾਹੀਦਾ ਜੀ ਇਹਨੂੰ।
ਤੇ ਬਾਈ ਮੈਨੂੰ ਸ਼ੁਰੂ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਜਿਹੜੇ ਤੁਸੀਂ ਜਾਨਵਰ ਰੱਖੇ ਸੀ, ਇਹਨਾਂ ਦਾ ਫਿਰ ਸ਼ੌਂਕ ਕਿਵੇਂ ਪੈ ਗਿਆ? ਕੋਈ ਜੱਦੀ ਪੁਸ਼ਤੀ ਆਪਣੇ ਦਾਦਿਆਂ ਪੜਦਾਦਿਆਂ ਦਾ ਸੀ ਜਾਂ ਤੁਹਾਡੇ ਤੋਂ ਸ਼ੁਰੂ ਹੋਇਆ ਕੰਮ?
ਨਹੀਂ, ਆਪਣੇ ਤਾਂ ਨਹੀਂ, ਕਿਸੇ ਨੇੜੇ ਤੇੜੇ ਵੀ ਨਹੀਂ ਮੈਂ ਦੇਖੀ ਆਪਣੇ, ਪਰ ਅਸੀਂ ਮੇਲੇ ਤੇ ਜਾਂਦੇ ਹੁੰਦੇ ਸੀਗੇ ਮੁਕਤਸਰ, ਉਦੋਂ ਦਾ ਯਾਨੀ ਕਿ ਵੀ ਸ਼ੌਂਕ ਸੀਗਾ ਉੱਥੋਂ।
ਅੱਛਾ, ਮੁਕਤਸਰ। ਅੱਛਾ ਅੱਛਾ ਅੱਛਾ, ਉੱਥੋਂ ਸ਼ੌਂਕ ਲੱਗ ਗਿਆ ਤੁਹਾਨੂੰ ਹੈ?
ਹਾਂਜੀ, ਆਪਣੇ ਰਿਸ਼ਤੇਦਾਰਾਂ ਕੋਲੇ ਸੀਗੇ, ਬਹਿਬਲ ਵਾਲੇ ਕੋਲੇ ਨੁਕਰਾ ਘੋੜਾ ਹੁਣ ਹੰਸ, ਹਾਂਜੀ, ਤੇ ਉਹਨਾਂ ਦੇ ਨਾਲ ਜਾਂਦੇ ਹੁੰਦੇ ਸੀਗੇ।
ਠੀਕ ਹੈ। ਅੱਛਾ, ਹੰਸ ਘੋੜਾ, ਹਾਂ ਹੈਗਾ ਉੱਥੇ। ਠੀਕ ਹੈ।
ਉੱਥੋਂ ਫਿਰ ਹੌਲੀ ਹੌਲੀ ਯਾਨੀ ਕਿ ਵੀ ਉਦੋਂ ਬਾਅਦ ਫਿਰ ਬਾਹਰ ਉੱਠ ਗਏ ਤੇ ਕੀੜਾ ਦੱਬਿਆ ਰਹਿ ਗਿਆ ਤੇ ਪਰ
ਹੌਲੀ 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 ਆਪਾਂ ਨੂੰ ਸ਼ੌਂਕ ਪੈਂਦਾ ਪੈਂਦਾ ਪੈ ਗਿਆ। ਹੂੰ। ਅੱਛਾ, ਬਾਹਰ ਫਿਰ ਜਾ ਕੇ ਮਨ ਲੱਗ ਗਿਆ ਸੀ ਕਿ ਧਿਆਨ ਇੱਥੇ ਸੀ ਪਿੱਛੇ ਫਿਰ ਇਹਨਾਂ ਦਾ ਘੋੜਿਆਂ ਵਾਲੇ ਪਾਸੇ?
ਬਾਹਰ ਨਹੀਂ, ਘੋੜੇ ਇੱਥੇ ਕੈਮਰੇ ਥਾਣੀ ਦੇਖੀ ਰਹਿੰਦੇ ਸੀ।
ਅੱਛਾ ਅੱਛਾ ਅੱਛਾ, ਹਾਂ ਠੀਕ ਹੈ।
ਉੱਥੇ ਵੀ ਕੈਮਰੇ ਲਾਈ ਸੀ ਬਾਈ ਕੋਲੇ, ਕੈਮਰੇ ਥਾਣੀ ਵੀ ਦੇਖਦੇ ਰਹਿੰਦੇ ਸੀ।
ਤਾਂ ਫਿਰ ਐਂਡ ਤੇ ਆ ਕੇ ਇੱਥੇ ਪੱਕੇ ਸ਼ਿਫਟ ਹੋ ਗਏ ਆਪਾਂ, ਹਨਾ?
ਹਾਂਜੀ ਹਾਂਜੀ, ਬਿਲਕੁਲ।
ਤੇ ਬਾਈ ਆਪਣੇ ਫਾਰਮ ਤੇ ਫਿਰ ਸਭ ਤੋਂ ਪਹਿਲੀ ਘੋੜੀ ਕਿਹੜੀ ਲਿਆਂਦੀ ਸੀ ਕਿ ਵਛੇਰਾ ਲਿਆਂਦਾ ਸੀ?
ਨਹੀਂ ਨਹੀਂ, ਆਪਣੀ ਪਹਿਲੋਂ ਘੋੜੀ ਆਹ ਜੀ, ਇਹ ਮੇਰੇ ਬੇਟੇ ਦਾ ਨਾਂ ਇਹਦਾ ਰੱਖਿਆ ਮਿੱਕੀ ਹੈ ਜੀ।
ਅੱਛਾ
ਤੇ ਇਹ ਪਹਿਲੀ ਸੀਗੀ ਤੇ ਦੂਜੇ ਨੰਬਰ ਤੇ ਦੂਜੀ ਹੈ ਜੀ ਮੱਤੇ ਬੜੇ ਵਾਲੀ, ਉਹ ਅਲਬਖਸ਼ ਦੀ ਬੱਚੀ ਹੈ ਜੀ।
ਅੱਛਾ, ਓਕੇ, ਸ਼ਹਿਰੀ ਵਾਲੇ ਦੀ, ਬਠਿੰਡੇ ਵਾਲੇ ਦੀ, ਹਨਾ?
ਹਾਂਜੀ, ਸ਼ਹਿਰੀ ਵਾਲੇ ਬਠਿੰਡੇ ਦੀ।
ਹਾਂ ਠੀਕ ਹੈ ਠੀਕ ਹੈ।
ਤੇ ਉਹ ਇੱਕ ਦਿਨ ਦਾ ਫਰਕ ਇਹਨਾਂ ਦਾ ਵੀ ਇਕੱਠੀਆਂ ਨਹੀਂ ਲਿਆਂਦੀਆਂ ਕਦੋਂ ਆਪਾਂ, ਇਹ ਆਪਾਂ ਲੈ ਕੇ ਜਾਂਦੀਆਂ ਸੀਗੀਆਂ ਤੇ ਬਾਕੀ ਤਿੰਨੇ ਬੱਚੇ ਇਹ ਆਪਣੇ ਘਰ ਦੇ ਆ।
ਬਰਥ ਦਾ। ਅੱਛਾ, ਲਿਆ ਕੇ ਆਉਂਦਾ, ਠੀਕ ਹੈ ਠੀਕ ਹੈ। ਤੇ ਬਾਈ ਇੱਕ ਮੈਨੂੰ ਗੱਲ ਇਹ ਦੱਸੋ ਵੀ ਜਿਵੇਂ 20-21 ਸਾਲ ਤੁਸੀਂ ਕੈਨੇਡਾ ਰਹਿ ਕੇ ਆਏ ਹੋ, ਤੇ ਇੱਥੇ ਆ ਕੇ ਹੁਣ ਜਾਨਵਰਾਂ ਦੇ ਵਿੱਚ ਕਿਵੇਂ ਸੈਟਿੰਗ ਹੈ ਜਿਹੜੀ ਉਹ ਸਹੀ ਹੋ ਗਈ ਹੈ ਕਿ ਕੁਝ ਓਪਰਾ ਜਿਹਾ ਤਾਂ ਨਹੀਂ ਲੱਗਦਾ ਕਿ ਰਿਲੈਕਸ ਆ ਇੱਥੇ ਮਨ?
ਹਾਂਜੀ। ਨਹੀਂ ਨਹੀਂ, ਕੋਈ ਬਿਲਕੁਲ ਕਿੱਦਾਂ ਦੇ ਕਹਿੰਦੇ ਹੁੰਦੇ ਆ, ਪਹਿਲਾਂ ਵੀ ਵੈਸੇ ਤਾਂ ਮੈਂ ਪਹਿਲਾਂ ਆਪ ਹੀ ਸਾਂਭਦਾ ਜ਼ਿਆਦਾਤਰ ਮੈਂ ਇਹਨਾਂ ਨੂੰ, ਕੋਈ ਆਪਣਾ ਹਾਂ, ਆਪ ਹੀ, ਹਾਂਜੀ,
ਅੱਛਾ, ਨਹੀਂ ਉਹ ਮੈਂ ਦੇਖਿਆ ਜਦੋਂ ਮੈਂ ਆਇਆ ਸੀ ਉਦੋਂ ਵੀ ਤੁਸੀਂ ਆਪ ਹੀ ਨਵਾਈਆਂ, ਤਿਆਰ ਤੁਰ ਕੀਤਾ ਜਾਨਵਰ। ਬਾਕੀ ਜਿਹੜਾ ਬਾਈ ਜਾਨਵਰ ਚਾਹੇ ਘੋੜਾ ਰੱਖ ਲਓ, ਚਾਹੇ ਕੋਈ ਆਪਣਾ ਡੌਗ ਫਾਰਮ ਹੈ, ਕੋਈ ਵੀ ਆ, ਤੇ ਮੇਨ ਕਹਿੰਦੇ ਵੀ ਬੰਦਾ ਨਾ ਤਾਂ ਸਟ੍ਰੈਸ ਵਾਲੇ ਪਾਸੇ ਜਾਵੇ ਜਾਨਵਰ ਦੇ ਵਿੱਚ ਰਹਿ ਕੇ, ਹਨਾ, ਤੇ ਨਾ ਕੋਈ ਨਸ਼ੇ ਪੱਤੇ ਵੱਲ ਧਿਆਨ ਜਾਵੇ।
ਬਿਲਕੁਲ ਨਹੀਂ ਜਾਂਦਾ ਜੀ। ਟਾਈਮ ਦਾ ਹੀ ਨਹੀਂ ਪਤਾ ਲੱਗਦਾ ਕਦੋਂ ਲੰਘ ਗਿਆ।
ਹੂੰ,
ਸਾਨੂੰ ਆਹ ਆਪਣਾ ਮਨਜੀਤ ਹੈ ਮੇਰਾ ਭਤੀਜਾ, ਇਹ ਇੱਥੇ ਆ ਜਾਂਦੇ ਸ਼ਾਮ ਨੂੰ 10 ਵੱਜ ਜਾਂਦੇ ਸਾਨੂੰ ਇੱਥੇ ਬੈਠੇ ਨੂੰ।
ਹਾਂ, ਅੱਛਾ ਠੀਕ ਹੈ। ਅੱਛਾ, ਇਹਨਾਂ 'ਚ ਤੁਰੇ ਫਿਰਦੇ।
ਹਾਂ, 10-11 ਵਜੇ ਆ ਕੇ ਤੇ ਨਹਾ ਕੇ ਫੇਰ ਪਈਦਾ ਕਿਤੇ।
ਠੀਕ ਹੈ ਠੀਕ। ਸਾਰਾ ਦਿਨ ਇਹਨਾਂ 'ਚ ਸਪੈਂਡ ਜਾਂਦਾ ਤੁਹਾਡਾ।
ਹਾਂ, ਤੜਕ ਫਿਰ 5 ਵਜੇ ਇਹਨਾਂ ਨੂੰ ਉੱਠ ਕੇ ਪਹਿਲਾਂ ਨੀਰਾ ਪਾ ਕੇ ਇਹਨਾਂ ਨੂੰ ਫਿਰ ਆਪਦਾ ਚਾਹ ਪਾਣੀ ਪੀਣਾ।
ਤੇ ਬਈ ਇੱਕ ਜਿਵੇਂ ਨਵੇਂ ਬੰਦੇ ਨੂੰ ਹੁਣ ਘੋੜੇ ਵਰਗਾ ਜਾਨਵਰ ਰੱਖਣ ਲਈ, ਹਨਾ, ਕਾਫੀ ਕਈ ਬੰਦਿਆਂ ਨੂੰ ਤਾਂ ਹੁਣ ਨੌਲੇਜ ਦੀ ਲੋੜ ਹੁੰਦੀ ਆ, ਕੋਈ ਤਾਂ ਆਪਾਂ ਆਪਣਾ ਕੋਈ ਹੁੰਦਾ ਸੀਨੀਅਰ ਬੰਦਾ ਜਿਹਦੇ ਤੋਂ ਸਿੱਖਦੇ ਆ।
ਹਾਂਜੀ। ਹੂੰ ਹੂੰ
ਤੁਸੀਂ ਫਿਰ ਕਿਵੇਂ ਮੇਨਟੇਨ ਕੀਤਾ ਇਹਨਾਂ ਦਾ ਰੱਖ ਰਖਾਅ?
ਆਪਣੇ ਮੁੰਡਾ ਆਇਆ ਸੀ ਆਪਣਾ ਠੱਠੀ ਭਾਈ ਤੋਂ, ਤੇ ਉਹ ਆਪਣੇ ਬਹੁਤ ਹੈਲਪ ਕਰਦੇ ਮੁੰਡੇ।
ਠੀਕ ਹੈ।
ਹਾਂਜੀ, ਪਹਿਲਾਂ ਤੋਂ ਉਹ ਨਾਲ ਦੇ ਨਾਲ ਕਦੋਂ ਦਾ ਆਪਾਂ ਜਾਨਵਰ ਲਿਆਂਦੇ ਆ ਉਦੋਂ ਦੇ ਯਾਨੀ ਕਿ ਵੀ ਆਪਣੇ ਕਦੋਂ ਵੀ ਆਵਾਜ਼ ਮਾਰ ਕੇ ਉਦੋਂ ਪਹੁੰਚਦੇ ਆ।
ਅੱਛਾ, ਨਾਲ ਦੀ ਨਾਲ ਟਾਈਮ ਟੂ ਟਾਈਮ ਦੱਸਦੇ ਰਹਿੰਦੇ ਆ।
ਉਹਨਾਂ ਕੋਲੇ ਸੂਰਜ ਘੋੜਾ ਆਪਣਾ ਨੁਕਰਾ, ਹਾਂਜੀ, ਉਹਨਾਂ ਕੋਲੇ ਬਾਈ ਉਹਨਾਂ ਕੋਲੇ।
ਅੱਛਾ ਅੱਛਾ ਅੱਛਾ, ਹਾਂ ਨੁਕਰਾ ਹੈਗਾ ਸੂਰਜ। ਅੱਛਾ, ਉਹਨਾਂ ਕੋਲੇ ਬਾਈਆਂ ਕੋਲ ਉਹ ਸਮੇਂ ਸਮੇਂ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਦੇ ਰਹਿੰਦੇ ਆ, ਹਨਾ?
ਹਾਂਜੀ, ਬਾਕੀ ਕਦੋਂ ਲੋੜ ਹੁੰਦੀ ਹੈ ਆਵਾਜ਼ ਮਾਰੀ ਦੀ ਆ ਜਾਂਦੇ ਜੀ।
ਠੀਕ ਹੈ,
ਤਾਂ ਬਾਕੀ ਹੁਣ ਆਪਾਂ ਨੂੰ ਟ੍ਰੇਨ ਹੋ ਗਏ ਜੀ, ਕਿਵੇਂ ਹੁਣ ਕੋਈ ਟੀਕਾ ਟੱਲਾ ਲਾਉਣਾ ਤਾਂ ਆਪ ਲਾ ਲਈਦਾ ਜੀ।
ਬਿਲਕੁਲ। ਚਲੋ ਇਹ ਵੀ ਬਾਕੀ ਸਮੇਂ ਦੇ ਹਿਸਾਬ ਨਾਲ ਬੰਦਾ ਹੌਲੀ ਹੌਲੀ ਸਿੱਖਦਾ ਰਹਿੰਦਾ ਹੈ ਨਾ।
ਹੂੰ ਆਪ ਜੀ ਨਾਲ ਸਿੱਖਦਾ ਜਾਂਦਾ ਆਪ, ਕਦੋਂ ਆਪਾਂ ਜਾਨਵਰਾਂ 'ਚ ਰਹਿੰਦੇ ਜੀ।
ਹੂੰ, ਬਿਲਕੁਲ ਬਿਲਕੁਲ।
ਹੂੰ
ਤੇ ਇਹ ਬਾਈ ਆਪਣੇ ਸਾਰੇ,
ਇਹ ਸਾਰੇ, ਇਹ ਵੀ ਮੇਰਾ ਭਤੀਜਾ ਜੀ।
ਬਾਈ ਦਾ ਨਾਂ ਦੱਸ ਦਈਏ ਆਪਾਂ।
ਇਹ ਆਪਣਾ ਜੀ ਭਿੰਦਾ ਜੈਮਟਾਊਨ ਤੋਂ ਜੀ।
ਅੱਛਾ, ਜੈਮਟੋਨ ਭੁਪਿੰਦਰ।
ਹਾਂਜੀ।
ਤੇ ਉਹ ਬਾਈ?
ਤੇ ਇਹ ਬਾਈ ਆਪਣੇ ਉਮਰਦੀਪ, ਇਹ ਵੀ ਕੈਨੇਡਾ ਤੋਂ ਜੀ।
ਅੱਛਾ।
ਤੇ ਉਧਰ ਆਪਣੇ ਇਹ ਸਾਡਾ ਗੁਆਂਢੀ ਹੈ, ਇਹ ਵੀ ਭਰਾ ਆਪਣਾ ਗੁਰਵਿੰਦਰ।
ਅੱਛਾ, ਤੇ ਇਹ ਬਾਈ?
ਇਹ ਚਾਚਾ ਜੀ ਸਾਡੇ ਜੀ।
ਇਹ ਤੁਹਾਡੇ ਭਤੀਜਾ ਜੀ ਹਨ ਦੱਸਿਆ, ਇਹ ਤੁਹਾਡੇ ਨਾਲ ਹੀ ਰਹਿੰਦੇ ਨੇ?
ਇਹ ਮੇਰਾ ਭਤੀਜਾ ਜੀ। ਇਹ ਨਾਲ ਹੀ ਇਹ ਪੂਰਾ ਸਾਥ ਦਿੰਦੇ ਆ ਜੀ ਆਪਣਾ।
ਠੀਕ ਠੀਕ ਹੈ, ਠੀਕ ਹੈ। ਤੇ ਬਾਕੀ ਬਈ ਜਿਵੇਂ ਫਿਰ ਫੈਮਿਲੀ ਦਾ ਹੁਣ ਸਹਿਯੋਗ ਪੂਰਾ ਇਸ ਕੰਮ 'ਚ ਕਿ ਇਕੱਲੇ ਡਟੇ ਹੋਏ ਹੋ ਤੁਸੀਂ?
ਹਜੇ ਤੱਕ ਤਾਂ ਇਕੱਲੇ ਹੀ ਡਟੇ ਜੀ, ਇਕੱਲਾ ਹੀ ਹਜੇ ਤਾਂ ਇੱਥੇ।
ਅੱਛਾ, ਹਾਂ <laughs> ਠੀਕ ਹੈ, ਬਾਕੀ ਸਾਰੀ ਫੈਮਿਲੀ ਬਾਹਰ ਹੈ।
ਹਾਂ, ਬਾਕੀ ਹਾਂ ਬਾਹਰ ਹੈ। ਤੇ
ਤੇ ਬਾਕੀ ਬਾਈ ਆਪਾਂ ਜਾਨਵਰਾਂ ਬਾਰੇ ਡਿਟੇਲ 'ਚ ਗੱਲ ਕਰਨੀ ਆ, ਫਿਰ ਅੰਦਰ ਚੱਲ ਗਏ ਜਾਂ ਦਰਸ਼ਕਾਂ ਨੂੰ ਦਿਖਾਉਂਦੇ ਆਪਾਂ ਨੂੰ।
ਬਿਲਕੁਲ ਜੀ, ਹਾਂਜੀ, ਆਜੋ ਆਜੋ।
ਆਜੋ ਦੋਸਤੋ, ਤੁਹਾਨੂੰ ਬਾਈਆਂ ਦੇ ਜਾਨਵਰ ਦਿਖਾਉਂਦੇ ਆ ਸਾਰੇ ਆਪਾਂ। ਤੇ ਆਹ ਵਛੇਰੇ ਤੋਂ ਬਾਈ ਸ਼ੁਰੂ ਕਰਦੇ ਆ ਆਪਾਂ ਗੱਲਬਾਤ।
ਇਹ ਵਛੇਰੀ ਆਈ ਇਹ।
ਇਹ ਵਛੇਰੀ ਕਿੰਨੇ ਚਿਰ ਦੀ ਬਈ ਇਹ?
ਇਹ ਹੈਗੀ 5 ਕੁ ਮਹੀਨਿਆਂ ਦੀ ਹੈ ਇਹ।
ਇਹ ਬਾਈ ਕਿਹੜੇ ਘੋੜੇ ਦੀ ਹੈ?
ਇਹ ਰਾਜਹੰਸ ਜੀ ਬਾਦਲ ਕੋਲੇ ਘੋੜਾ, ਸੁਖਬੀਰ ਬਾਦਲ ਕੋਲੇ।
ਸੁਖਬੀਰ ਬਾਦਲ ਵਾਲੇ ਦੀ।
ਹਾਂਜੀ, ਤੇ ਉਹਦੀ ਹੈ ਡਾਇਰੈਕਟ ਜੀ।
ਅੱਛਾ, ਉਹਦੀ ਡਾਇਰੈਕਟ ਹੈ।
ਤੇ ਗਾਂ ਆਪਾਂ ਫੇਰ ਦੁਬਾਰਾ ਘੋੜੀ ਉਸੇ ਤੋਂ ਹੀ ਆਪਾਂ ਮੇਟ ਕਰਾਈ ਆ ਜੀ, ਰਾਜਹੰਸ ਤੋਂ ਦੁਬਾਰਾ।
ਠੀਕ ਹੈ, ਰਾਜਹੰਸ ਤੋਂ ਹੀ ਮਿਲਾਈ ਹੈ। ਚਲੋ ਇਹ ਵੀ ਵਧੀਆ ਗੱਲ ਹੈ।
ਹਾਂਜੀ, ਆ ਜਾਓ ਜੀ,
ਆਜੋ ਦੋਸਤੋ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਇਹਨੂੰ ਬਾਈ ਕਰਿਓ ਮਾੜਾ ਜਿਹਾ ਇੱਧਰ ਚਾਨਣੇ, ਬੱਚਾ ਦਿਖਾਈਏ ਆਪਾਂ।
ਆਇਆ ਪੁੱਤ। ਇਹ ਹਜੇ ਬੱਚੀ,
ਕਿੰਨੇ ਮਹੀਨਿਆਂ ਦੀ ਉਮਰ ਦੱਸੀ ਬਾਈ ਤੁਸੀਂ ਇਹਦੀ?
ਇਹਦਾ ਜੀ ਸਹੀ ਇਹਦਾ ਬਰਥ ਡੇਟ ਹੈਗਾ ਜੀ 4 ਨਵੰਬਰ ਦੀ, ਇਹ 2023 ਦਾ ਇਹਦਾ ਜਨਮ ਹੈ ਜੀ।
ਅੱਛਾ,
ਹਾਂਜੀ, ਤੇ ਨਵੰਬਰ ਤੇ ਦਸੰਬਰ ਤੇ ਆ 5 ਕੁ ਮਹੀਨਿਆਂ ਦੀ ਹੈਗੀ, ਛੇਵਾਂ ਮਹੀਨਾ ਲੱਗਿਆ ਵਾ।
4-5 ਮਹੀਨਿਆਂ ਦੀ ਹੈ, ਹਨਾ। ਤੇ ਆਹ ਘੋੜੀ ਬਾਰੇ ਗੱਲ ਕਰਦੇ ਸੀ ਆਪਾਂ ਪਹਿਲਾਂ ਬਾਈ, ਇਹ ਪਹਿਲੀ ਘੋੜੀ ਆਪਣੀ ਇਹ ਹੈ?
ਹਾਂਜੀ, ਇਹ ਪਹਿਲੀ ਘੋੜੀ ਹੈ ਜੀ।
ਹਾਂ।
ਇਹ ਵੈਸੇ ਤਾਂ ਆਪਾਂ ਲਈ ਸੀਗੀ ਤੇ ਇਹ ਕੈਲਗੜ ਵਾਲੇ ਹਨਾ ਬਾਕਰਪੁਰ ਵਾਲੇ ਦੀ ਹੈਗੀ ਹੈ।
ਅੱਛਾ, ਬਾਕਰਪੁਰ ਵਾਲੇ ਦੀ।
ਹਾਂ, ਤੇ ਇਹ ਆਪਾਂ ਲਈ ਸੀਗੀ, ਯਾਨੀ ਕਿ ਆਪਾਂ ਨੂੰ ਐਗਜ਼ੈਕਟ ਨਹੀਂ ਪਤਾ ਹੈਗਾ ਵੀ ਕਿਹੜੇ ਘੋੜੇ ਦੀ ਹੈ ਜੀ।
ਠੀਕ ਹੈ। ਇਹ ਹੁਣ ਤੁਸੀਂ ਠੀਕ ਹੈ, ਇਹ ਵੀ ਹੁਣ ਬਾਈ ਮੀਟਿੰਗ ਕਰਾਈ ਹੋਈ ਹੈ
ਹਾਂਜੀ, ਇਹ ਮੇਡ ਕਰਾਈ ਰਾਜਹੰਸ ਤੋਂ ਕਰਾਈ, ਸੁਖਬੀਰ ਬਾਦਲ ਵਾਲੇ ਘੋੜੇ ਤੋਂ।
ਸੁਖਬੀਰ ਬਾਦਲ ਵਾਲੇ ਤੋਂ। ਅੱਛਾ, ਇਹ ਕਰਾਈ ਹੋਈ ਹੈ।
ਹਾਂਜੀ ਹਾਂਜੀ, ਉਹ ਬੱਚਾ ਵੀ ਇਹਦਾ ਜੀ, ਉਹ ਵੀ ਰਾਜਹੰਸ ਦਾ ਬੱਚਾ ਜੀ।
ਤੇ ਉਹ ਬੱਚਾ ਵੀ ਇਹਦਾ ਹੀ ਹੈ, ਹਨਾ? ਠੀਕ ਹੈ, ਠੀਕ ਹੈ।
ਇਹ ਬਛੇਰੀ ਇਹ ਹੈਗੀ 61 62 ਦੇ ਨੇੜੇ ਹੈਗੀ ਤੇ ਉਮਰ ਇਹਦੀ ਇਹ ਆਪਣੇ ਕੋਲ 4 ਆਰਾ ਸੂਪੀ ਜੀ।
ਤੇ ਇਹ ਬਾਈ ਘੋੜੀ ਕੱਦ ਕਿੰਨਾ ਕਰ ਗਈ ਹੁਣ? 62 ਕੁ ਦੇ ਨੇੜੇ। ਅੱਛਾ, ਹੁਣ ਪੰਜਵਾਂ ਸੂਆ ਤੁਹਾਡੇ ਕੋਲੇ ਆਊਗਾ ਇਹਦਾ ਜੇ ਰਹਿ ਗਈ।
ਹਾਂਜੀ, ਹੁਣ ਪੰਜਵਾਂ। ਹਾਂਜੀ, ਫੇਰ ਕਿਹੜਾ ਰਾਜਹੰਸ ਤੋਂ।
ਤੇ ਉਹ ਵਛੇਰਾ ਵੀ ਇਹਦਾ ਬੱਚਾ ਹੀ ਬਾਈ ਦੱਸਦੇ ਤੁਸੀਂ, ਹਨਾ?
ਹਾਂਜੀ, ਉਹਦਾ ਨਾਂ ਤੂਫਾਨ ਆ ਜੀ ਤੇ ਉਹ ਵੀ ਇਹਦਾ ਬੱਚਾ ਜੀ।
ਤੂਫਾਨ, ਉਹ ਵਾਕਈ ਤੂਫਾਨ ਬਣੂ ਬਾਈ ਆਉਣ ਵਾਲੇ ਸਮੇਂ 'ਚ ਨਾ।
ਹਾਂਜੀ, ਬਿਲਕੁਲ ਜੀ।
ਤੇ ਆਹ ਬਾਈ ਜਿਹੜੀ ਭਾਗਾਂ ਵਾਲੀ ਫਿਰਦੀ ਇਹ?
ਇਹ ਹਜੇ ਜੀ ਕਹਿੰਦੇ ਹੁੰਦੇ ਆ ਜੀ ਇਹਦਾ ਸਰਪ੍ਰਾਈਜ਼ ਦੇਵਾਂਗੇ ਇਹਦਾ ਇਹ, ਪਰ ਕਦੋਂ ਚੀਜ਼ ਬਣ ਗਈ ਨਾ ਇਹ ਤੇ ਇਹ ਉਦੋਂ ਦੱਸਾਂਗੇ ਵੀ ਕਿਹੜੇ ਘੋੜੇ ਦੀ ਹੈ।
ਅੱਛਾ, ਹਾਂ
ਤੇ ਬਾਕੀ ਕਹਿੰਦੇ ਹੁੰਦੇ ਆ ਵੀ ਇਹ ਆਪਣੇ ਕਿਹੜੇ ਘੋੜਿਆਂ ਵਾਲੇ ਆ, ਉਹਨਾਂ ਨੂੰ ਇਹਦੇ ਕਹਿੰਦੇ ਹੁੰਦੇ ਆ ਵੀ ਕੰਨ ਤੋਂ ਤੇ ਬੁੱਥੀ ਤੋਂ ਕਹਿੰਦੇ ਹੁੰਦੇ ਆ ਵੀ ਦੇਖ ਲੈਣਗੇ, ਵੀ ਜਾਣਕਾਰ ਹੈਗਾ ਬੁੱਝ ਜੂਗਾ।
ਹਾਂ ਹਾਂ, ਦੇਖ ਲੈਣਗੇ। ਜਿਹੜਾ ਮਤਲਬ ਜਾਣਕਾਰ ਬੰਦਾ ਹੈਗਾ ਉਹ ਬੁੱਝ ਜੂਗਾ ਵੀ ਕਿਹੜੇ ਘੋੜੇ ਦੇ, ਪਰ ਆਪਾਂ ਹਜੇ ਦੱਸਣਾ ਨਹੀਂ ਹੈ।
ਆਪਾਂ ਨਹੀਂ ਹਜੇ ਦੱਸਿਆ, ਆਪਾਂ ਕਦੋਂ ਇਹਨੂੰ ਐਨ ਕਹਿੰਦੇ ਹੁੰਦੇ ਨਾ ਵੀ ਘੋੜੀ ਬਣਾਤਾ ਚੰਗੇ ਕੱਦ ਕਾਠ ਵਾਲੀ, ਤੇ ਫੇਰ ਦੱਸਾਂਗੇ।
ਹਾਂ ਬਿਲਕੁਲ। ਮੈਂ ਦੋਸਤੋ ਵੀਡੀਓ ਤੁਸੀਂ ਦੇਖ ਰਹੇ ਹੋ ਬੱਚੇ ਦੀ, ਜੇ ਕੋਈ ਤੁਹਾਡੇ ਚੋਂ ਪਾਰਖੂ ਬੰਦਾ ਹੈਗਾ ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਘੋੜੇ ਦੀ ਹੋ ਸਕਦੀ ਹੈ। ਪਰ ਬਾਈ ਕਹਿੰਦਾ ਮੇਰੇ ਵੱਲੋਂ ਹਜੇ ਇਹ ਸਸਪੈਂਸ ਹੈ, ਜਦੋਂ ਇਹ ਘੋੜੀ ਤਿਆਰ ਹੋ ਗਈ ਉਸ ਤੋਂ ਬਾਅਦ ਆਪਾਂ ਇਹਦਾ ਡਿਟੇਲ ਦੱਸਾਂਗੇ, ਹਨਾ।
ਬਿਲਕੁਲ ਜੀ।
ਤੇ ਬਾਈ ਉਹਦੇ ਬਾਰੇ ਗੱਲ ਕਰੀਏ ਦੂਜੀ ਬਾਰੇ ਆਪਾਂ ਹੁਣ।
ਤੇ ਆ ਜਾਓ, ਇਹ ਐ ਪਤੇ।
ਇਹ ਬਾਈ ਘੋੜੀ ਦਾ ਕੱਦ ਬਹੁਤ ਹੈ ਯਾਰ, ਹਨਾ?
ਹਾਂਜੀ, ਇਹਦਾ ਕੱਦ ਹੋਊਗਾ ਜੀ 63 ਪਲੱਸ ਹੋਊਗਾ ਜੀ।
63 ਪਲੱਸ।
ਹਾਂਜੀ।
ਇਹ ਹੁਣ ਕਿਹੜੇ ਘੋੜੇ ਤੋਂ?
ਤੇ ਇਹ ਮੇਡ ਕਰਾਈ ਹੈ ਜੀ ਆਪਣੇ ਮੋਲ ਰਤਨ ਆਪਣੇ ਘੋਲੀਏ ਘੋੜਾ ਜੀ, ਮਾਸਟਰ ਜੀ ਕੋਲੇ, ਤੇ ਉਹਦੇ ਤੋਂ ਮੇਡ ਕਰਾਈ ਹੋਈ ਹੈ।
ਘੋੜੀ ਵਾਲੇ ਮਾਸਟਰ ਜੀ ਕੋਲੇ, ਠੀਕ ਹੈ। ਠੀਕ। ਇਹ ਬਾਈ ਹੁਣ ਕੱਦ ਕਾਠ ਹੋ 63 64 ਦੇ ਵਿੱਚ ਦਾ ਨਾ?
ਹਾਂ ਹਾਂਜੀ, 63 ਤੋਂ ਬਾਹਰ ਹੋਊਗੀ।
ਇਹ ਹੈ ਕਿਹੜੇ ਘੋੜੇ ਦੀ ਬੱਚੀ ਬਾਈ ਇਹ?
ਇਹ ਅਲਬਖਸ਼ ਦੀ ਹੈ ਜੀ, ਸ਼ਹਿਰੀ ਵਾਲਾ ਆਪਣੇ ਬਠਿੰਡੇ ਵਾਲੇ।
ਸ਼ਹਿਰੀ ਵਾਲੇ, ਬਠਿੰਡੇ ਵਾਲੇ ਦੀ।
ਹਾਂਜੀ, ਉਸ ਘੋੜੇ ਦੀ ਬੱਚੀ।
ਅੱਛਾ, ਹਾਂ, ਨਹੀਂ ਘੋੜੀ ਦਾ ਕੱਦ ਬਹੁਤ ਆ ਬਾਈ ਇਹਦਾ, ਹਨਾ?
ਤੇ ਇਹ ਆਪਣੇ ਕੋਲੇ ਪਹਿਲੀ ਵਾਰ ਸੂਈ ਆ, ਉਹ ਉਹਦੀ ਵਛੇਰੀ ਆ।
ਅੱਛਾ, ਉਹ ਇਹਦੀ ਵਛੇਰੀ ਹੈ ਜਿਹਦੇ ਬਾਰੇ ਆਪਾਂ ਸਸਪੈਂਸ ਰੱਖਿਆ ਹੋਇਆ ਹੈ ਨਾ।
ਹਾਂਜੀ, ਇਹਦੀ ਵਛੇਰੀ ਹੈ ਜੀ। ਹਾਂਜੀ, ਉਹ ਉਹਦੀ ਬੱਚੀ ਹੈ। ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਫਿਰ ਇਹਨਾਂ ਦਾ ਰੱਖ ਰਖਾਵ ਜਿਹੜਾ ਤੁਸੀਂ ਇੱਥੇ ਕੀਤਾ ਹੋਇਆ, ਛੱਤ ਦੋਸਤੋ ਤੁਸੀਂ ਦੇਖ ਸਕਦੇ ਹੋ ਇਹ।
ਛੱਤ ਜੀ ਇਹਦੀ ਪਹਿਲੋਂ ਟੀਨਾਂ ਪਾਈਆਂ ਸੀਗੀਆਂ ਤੇ ਲਾਹ ਕੇ ਤੇ ਸਰਕਾਰਾਂ ਇਹਨਾਂ ਵਾਸਤੇ ਸਪੈਸ਼ਲ ਪਾਇਆ ਜੀ।
ਹਾਂ, ਨਹੀਂ ਆ ਮੈਨੂੰ ਥੋੜੀ ਵਧੀਆ ਲੱਗੀ, ਇਹ ਗਰਮੀ 'ਚ ਠੰਡਾ ਰਹਿੰਦਾ ਹੋਊ ਬਾਈ, ਹਨਾ ਵੈਸੇ ਵੀ।
ਬਹੁਤ ਜੀ, ਆਪ ਜੀ ਕਰਦਾ ਵੀ ਇੱਥੇ ਪੈ ਜਾਈਏ।
ਹਾਂ, ਬਾਕੀ ਉਹ ਜਿਹੜੀਆਂ ਚਾਦਰਾਂ ਹੁੰਦੀਆਂ ਜਾਂ ਟਾਇਲ ਬੱਤਾ ਉਹ ਤਪ ਜਾਂਦਾ ਹੈ ਨਾ।
ਹਾਂਜੀ, ਉਹ ਨਹੀਂ, ਉਹ ਤਾਂ ਕਹਿੰਦੇ ਹੁੰਦੇ ਜੀ ਬਹੁਤ ਔਖਾ, ਖੜ ਕੇ ਆਪ ਨਹੀਂ ਖੜਿਆ ਜਾਂਦਾ ਗਾ ਤੇ ਜਾਨਵਰ ਕਿਵੇਂ ਖੜ ਜਾਣਗੇ।
ਬਿਲਕੁਲ ਬਿਲਕੁਲ ਬਾਈ। ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਰੱਖ ਰਖਾਅ ਪੂਰਾ ਟੌਪ ਦਾ ਕੀਤਾ ਹੋਇਆ। ਸਪੈਸ਼ਲ ਕੱਲੀ ਕੱਲੀ ਸਹੂਲਤ ਜਿਹੜੀ ਜਾਨਵਰਾਂ ਨੂੰ ਦਿੱਤੀ ਹੋਈ ਹੈ, ਚਾਹੇ ਉਹ ਕਮਰੇ ਹੈ ਬਾਈ, ਚਾਹੇ ਛੱਤ ਹੈ, ਚਾਹੇ ਇਹਨਾਂ ਦਾ ਆ ਜਿਹੜਾ ਤਬੇਲਾ ਬਣਿਆ ਹੋਇਆ, ਇਹਦੇ 'ਚ ਵੀ ਪੂਰਾ ਪੋਲਾ ਥਾਂ।
ਹਾਂਜੀ।
ਤੇ ਬਾਈ ਇੱਕ ਮੈਨੂੰ ਫਿਰ ਖੁਰਾਕ ਖਰੂਕ ਦਾ ਦੱਸੋ ਇਹਨਾਂ ਦਾ ਵੀ ਖੁਰਾਕ ਦਾ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਨੂੰ ਪੈਂਦੀਆਂ ਹੁਣ?
ਖੁਰਾਕ ਜੀ ਕਿਵੇਂ ਮੌਸਮ ਦੇ ਹਿਸਾਬ ਨਾਲ ਅਸੀਂ ਬਦਲਦੇ ਰਹਿੰਦੇ ਜੀ, ਤਾਂ ਕਿਵੇਂ ਸਿਆਲਾਂ ਦੇ ਵਿੱਚ ਇਹਨਾਂ ਨੂੰ ਘਿਓ ਤੇ ਆਪਣਾ ਬਾਜਰਾ ਤੇ ਛੋਲੇ ਮੋਠ ਇਹ ਪਾਉਂਦੇ ਰਹਿੰਦੇ ਜੀ।
ਅੱਛਾ। ਇਹ ਚੀਜ਼ਾਂ ਪੈਂਦੀਆਂ।
ਹਾਂਜੀ।
ਅੱਛਾ, ਤੇ ਗਰਮੀ 'ਚ ਬਈ?
ਤੇ ਗਰਮੀਆਂ 'ਚ ਹੁਣ ਇਹਨਾਂ ਨੂੰ ਜਵੀਂ ਤੇ ਜੌਂ ਤੇ ਸਰੋਂ ਦਾ ਤੇਲ ਜੀ।
ਸਰੋਂ ਦਾ ਤੇਲ, ਬਸ ਇਹ ਚੀਜ਼ਾਂ ਚੱਲੀ ਜਾਂਦੀਆਂ ਹਨਾ।
ਹਾਂਜੀ ਹਾਂਜੀ।
ਬਾਕੀ
ਤੇ ਬਾਕੀ ਮੂੰਗਫਲੀ ਦਾ ਨੀਰਾ ਤਾਂ ਚੱਲਦਾ ਰਹਿੰਦਾ ਜੀ।
ਉਹ ਚੱਲਦਾ ਰਹਿੰਦਾ ਹਨਾ।
ਹਾਂਜੀ
ਤੇ ਬਾਕੀ ਬਈ ਇਹ ਫਿਰ ਸਵਾਰੀ ਸੂਰੀ ਕਰਦੇ ਹੋ ਇਹਨਾਂ ਜਾਨਵਰ ਦੀ ਕਿਸੇ ਦੀ ਕਿ ਨਹੀਂ?
ਹਾਂਜੀ। ਉਹ ਕੱਲੀ ਆਪਾਂ ਉਹ ਕਿਹੜੀ ਵੱਡੀ ਘੋੜੀ ਹੈ ਜੀ, ਉਹਦੇ ਤੇ ਕਰਦੇ ਹਾਂ।
ਉਹਦੇ ਤੇ ਕਰਦੇ ਆ।
ਹਾਂਜੀ, ਕਾਲੀ ਦੇ ਤੇ ਸੋਹਣਾ ਤੁਰਦੀ।
ਵਧੀਆ ਤੁਰਦੀ ਹੈ ਬਈ ਉਹ।
ਹਾਂਜੀ, ਬਹੁਤ ਜੈਲੀ ਬਹੁਤ ਹੈ ਜੀ, ਭਲਾ ਜਵਾਕ ਬਿਠਾ ਦਿਓ।
ਹਾਂ, ਆਪਾਂ ਦੇਖਿਆ ਬਾਹਰ ਜਦੋਂ ਸ਼ਾਟ ਲੈਂਦੇ ਸੀ ਹਨਾ। ਹਾਂ, ਅੱਛਾ।
ਹਾਂਜੀ ਹਾਂ
ਨਹੀਂ ਜਾਨਵਰ ਤਾਂ ਬਈ ਅਸਲ 'ਚ ਸਿਆਣੇ ਕਹਿੰਦੇ ਵੀ ਘੋੜੇ ਵਰਗਾ ਜਾਨਵਰ ਵਫਾਦਾਰ ਹੈ ਨਹੀਂ ਹਨਾ।
ਹਾਂਜੀ, ਬਿਲਕੁਲ।
ਗੁੱਸੇਖੋਰ ਵੀ ਇਹ ਬਹੁਤ ਹੁੰਦੇ ਆ, ਪਰ ਜੇ ਇਹਦਾ ਲਗਾਵ ਮਾਲਕ ਨਾਲ ਹੋ ਜੇ ਤੇ ਇਹਦੇ ਵਰਗਾ ਜਾਨਵਰ ਦੁਨੀਆ ਤੇ ਹੈ ਨਹੀਂ ਨਾ।
ਗੁੱਸੇ ਖੋਰ ਬਿਲਕੁਲ
ਇਹ ਕਹਿੰਦੇ ਮਾਲਕ ਨੂੰ ਭੁੱਲਦਾ ਆਪਣੇ ਨੂੰ।
ਨਹੀਂ ਭੁੱਲਦਾ ਜੀ। ਮੈਂ 2 ਸਾਲ ਆਪਣਾ ਕਦੋਂ ਛੱਡ ਕੇ ਗਿਆ ਮੈਂ, ਪਰ ਆਉਂਦਾ ਮੈਂ ਹਰ ਸਾਲ ਹੀ ਸੀਗਾ। ਤੇ ਆਹ ਘੋੜੀ ਹੋ ਗਈ, ਆਹ ਹੋ ਗਈ, ਤਾਂ ਵਛੇਰਾ ਸੀਗਾ ਕਿਹੜਾ ਉਹ ਗੁਜ਼ਰ ਗਿਆ ਆਪਣਾ, ਬਹੁਤ ਸੋਹਣਾ ਸੀਗਾ।
ਅੱਛਾ।
ਤੇ ਉਹ ਕਦੋਂ ਮੈਂ ਪਹਿਲੀ ਵਾਰ ਛੱਡ ਕੇ ਗਿਆ ਤੇ ਵਾਪਸ ਆਇਆ ਤੇ ਮੇਰੇ ਐ ਹੱਥਾਂ 'ਚ ਮੂੰਹ ਰੱਖ ਕੇ ਖੜ ਗਈ।
<laughs> ਅੱਛਾ, ਪਛਾਣ ਲੈਣਾ ਉਹਨਾਂ ਨੇ ਤੁਹਾਨੂੰ।
ਹਾਂ, ਪਛਾਣ ਲਿਆ। ਹਾਂਜੀ, ਆਹ ਇਹ ਵੀ ਵਿਸ਼ਾ ਤੇ ਬਾਕੀ ਤੇ ਚਲੋ ਬਾਅਦ ਚ ਮੇਰੇ ਆਹ ਬੱਚੇ ਮੇਰੇ ਮਗਰੋਂ ਵਰਤਾ ਹੋਇਆ ਇਹਨਾਂ ਦਾ।
ਅੱਛਾ, ਤੁਹਾਡੇ ਮਗਰੋਂ ਹੋਏ। ਤੇ ਹੁਣ ਤੁਸੀਂ ਪੱਕੇ ਬਸ ਇੱਥੇ ਹੀ ਡੇਰੇ ਲਾਏ ਹੋਏ ਹਨਾ।
ਹਾਂਜੀ, ਕਿ ਡੇਰੇ ਲਾਏ ਹੋਏ।
ਤੇ ਆਪਾਂ ਬਈ ਵਛੇਰੇ ਬਾਰੇ ਗੱਲ ਕਰੀਏ ਜਾ ਕੇ।
ਹਾਂਜੀ, ਆ ਜਾਓ ਜੀ।
ਆਜੋ ਦੋਸਤੋ, ਤੁਹਾਨੂੰ ਵਛੇਰਾ ਦਿਖਾਉਂਦੇ ਆ, ਕਾਲੇ ਕੰਟੇ ਦਾ ਪੋਤਾ ਬਾਈ,
ਕਾਲੇ ਕੰਟੇ ਦਾ ਪੋਤਾ ਜੀ, ਗੁਲਬਾਗ ਘੋੜਾ ਸੰਘਰਾਣੇ ਵਾਲੇ ਦਾ, ਉਹਦਾ ਡਾਇਰੈਕਟ ਬੱਚਾ ਜੀ।
ਗੁਲਬਾਗ ਘੋੜਾ ਸੰਘਰਾਣੇ ਵਾਲਾ, ਉਹਦਾ ਡਾਇਰੈਕਟ ਬੱਚਾ ਹੈ ਨਾ ਉਹ। ਤੇ ਇਹ ਬਾਈ ਹੁਣ ਹੋ ਗਿਆ ਆਪਾਂ ਕਹਿੰਦੇ 16-17 ਮਹੀਨਿਆਂ ਦਾ ਹੈ ਨਾ।
ਹਾਂਜੀ,
ਤੇ ਬਾਕੀ ਉਮਰ ਦੇ ਹਿਸਾਬ ਨਾਲ ਇਹਨੇ ਕੱਦ ਸੋਹਣਾ ਕੀਤਾ ਬਾਈ, ਤੇ ਕੁਆਲਿਟੀ ਬੱਚੇ 'ਚ ਬਹੁਤ ਜ਼ਿਆਦਾ। ਇਹਨੂੰ ਫਿਰ ਘਰੇ ਰੱਖਣ ਦਾ ਹੀ ਪਲਾਨ ਆ ਤੁਹਾਡਾ ਹੁਣ, ਸਟੱਡ ਤਿਆਰ ਕਰਨਾ?
ਹਾਂਜੀ, ਘਰੇ ਵੈਸੇ ਤਾਂ ਜੀ ਚਲੋ ਕਹਿੰਦੇ ਹੁੰਦੇ ਆ ਵੀ ਹਜੇ ਕਿ ਆਪਾਂ ਏਡੇ ਪਾਰਖੂ ਤਾਂ ਹੈ ਨੀ ਗੇ, ਤੇ ਬਾਕੀ ਕਹਿੰਦੇ ਨੇ ਮਹਾਰਾਜ ਦੀ ਸੁੱਖ ਚਾਹੀਦੀ ਹੈ, ਤੇ ਅਸੀਂ ਰੱਖਿਆ ਹੋਇਆ ਜੀ।
ਬਾਕੀ ਬਈ ਇਹਨਾਂ ਚੀਜ਼ਾਂ ਵਾਸਤੇ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਚੀਜ਼ਾਂ ਬਣਦੀਆਂ ਵੀ ਨਹੀਂ, ਹਨਾ।
ਹਾਂਜੀ ਹਾਂਜੀ, ਨਹੀਂ ਜੀ, ਅੱਗੇ ਦੇਖੋ ਬਹੁਤ ਸੋਹਣਾ ਵਛੇਰਾ ਸੀਗਾ ਆਪਣਾ ਦਲਰਾਜ ਘੋੜੇ ਦਾ ਬੱਚਾ, ਬਹੁਤ ਸੋਹਣਾ ਤਿਆਰ ਹੋਇਆ ਸੀਗਾ, ਵਿਚਾਰਾ ਗੁਜ਼ਰ ਗਿਆ।
ਅੱਛਾ।
ਤੇ ਉਹਨੂੰ ਅਸੀਂ ਉਹਨੂੰ ਵੀ ਉਹ ਵੀ ਰੱਖਿਆ ਹੋਇਆ ਸੀਗਾ ਵੀ ਅਸੀਂ ਹਜੇ ਕੋਈ ਸੇਲ ਨਹੀਂ, ਇੱਕ ਸੇਲ ਕੀਤੀ ਹੈ ਬੱਚੀ।
ਅੱਛਾ, ਨਹੀਂ ਇਹ ਤਾਂ ਬਾਈ ਚਲੋ ਬਾਕੀ ਤੁਹਾਡਾ ਕਿਸਮਤ ਆ ਤੇ ਪਿਆਰ ਆ, ਪਰ ਇਹ ਜਾਨਵਰ ਜਦੋਂ ਤਿਆਰ ਹੋ ਗਿਆ ਉਦੋਂ ਪੂਰਾ ਤੁਹਾਡਾ ਆਪ ਹੈ ਹਨਾ।
ਹੂੰ ਹੂੰ ਨਾ ਪਤਾ। ਹਾਂਜੀ ਹਾਂਜੀ, ਬਈ ਤਿਆਰ ਹੋ ਹੀ ਜਾਣਾ ਜੀ, ਕਦੋਂ ਕਹਿੰਦੇ ਹੁੰਦੇ ਆ ਆਪਣਾ ਪਿਆਰ ਇਹਨੂੰ ਤੇ ਖੁਰਾਕ ਦੇਈ ਜਾਂਦੇ ਆ।
ਬਾਕੀ ਬਿਲਕੁਲ ਬਿਲਕੁਲ, ਕਰੰਟ ਬਹੁਤ ਆ ਬਾਈ ਬੱਚੇ 'ਚ ਹਨਾ। ਆਪਾਂ ਉਦੋਂ ਜਦੋਂ ਸ਼ੂਟ ਕਰਦੇ ਸੀਗੇ ਤੇ ਬਾਹਲਾ ਅਗਰੈਸਿਵ ਹੁੰਦਾ ਸੀ ਹਨਾ ਇਹ।
ਹਾਂ, ਕਰੰਟ ਬਹੁਤ ਆ ਜੀ। ਇਹ ਬਹੁਤ ਐਕਟਿਵ ਬਹੁਤ ਆ ਜੀ।
ਇਹਦੀ ਫਿਰ ਬਾਈ ਖੁਰਾਕ ਖਰੂਕ ਦਾ ਕਿਵੇਂ, ਕੋਈ ਅਲੱਗ ਤੋਂ ਰੱਖਿਆ ਹੋਇਆ?
ਨਹੀਂ ਜੀ, ਨਾਰਮਲ ਖੁਰਾਕ, ਹਾਂਜੀ ਉਹੀ ਆ।
ਸੇਮ ਉਹੀ ਚੀਜ਼ ਪੈਂਦੀ ਹੈ।
ਹਾਂਜੀ, ਬਾਕੀ ਮਾੜਾ ਮੋਟਾ ਕਿਵੇਂ ਆਪਣਾ ਇੱਕ ਦੁੱਧ ਹੈ, ਦੁੱਧ ਦਿੰਨੇ ਇਹਨੂੰ, ਤੇ ਬਾਂਸ ਦਾ ਮੁਰੱਬਾ ਉਹ ਅਲੱਗ ਆ ਇਹਨੂੰ, ਤੇ ਬਾਕੀ ਕੈਲਸ਼ੀਅਮ ਦਿੰਨੇ ਆ।
ਅੱਛਾ, ਉਹ ਅਲੱਗ ਤੋਂ ਦਿੰਦੇ ਇਹਨੂੰ। ਹਾਂ ਠੀਕ ਹੈ। ਤੇ ਦਵਿੰਦਰ ਵੀਰੇ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਤੁਸੀਂ ਜਾਨਵਰ ਰੱਖੇ ਆ ਨਾ, ਬਾਕੀ ਤਾਂ ਤੁਹਾਨੂੰ ਹਿਸਾਬ ਆਈ ਜਾਣਾ, ਪਰ ਡਾਕਟਰੀ ਸਹੂਲਤ ਲਈ ਫਿਰ ਡਾਕਟਰ ਵੀ ਕੋਈ ਰੱਖਿਆ ਐਕਸਟਰਾ ਕਿ?
ਹਾਂਜੀ ਹਾਂਜੀ, ਡਾਕਟਰ ਆਪਣੇ ਹੈਗਾ ਜੀ ਜੈਤੋ ਤੋਂ ਆਈ, ਨਿਰਮਲ ਸਿੰਘ।
ਅੱਛਾ, ਨਿਰਮਲ ਸਿੰਘ ਜੀ, ਉਹ ਸਮੇਂ ਸਮੇਂ ਤੇ ਆ ਕੇ।
ਹਾਂਜੀ, ਬਹੁਤ ਬਹੁਤ ਵਧੀਆ ਬੰਦਾ ਜੀ, ਕਦੋਂ ਵੀ ਆਵਾਜ਼ ਮਾਰੋ ਉਦੋਂ ਹੀ ਆਉਂਦਾ ਜੀ, ਤੇ ਬੰਦਾ ਨੌਲੇਜ ਵੀ ਬਹੁਤ ਹੈ ਜੀ।
ਠੀਕ ਹੈ।
ਤੇ
ਘੋੜੀਆਂ ਦਾ ਤੇ ਇਹ ਵਛੇਰੇ ਦਾ ਸਾਰਾ ਟ੍ਰੀਟਮੈਂਟ ਉਹਨਾਂ ਤੋਂ ਚੱਲਦਾ।
ਹਾਂਜੀ ਹਾਂਜੀ, ਉਹਨਾਂ ਕੋਲੇ। ਹਾਂਜੀ, ਤੇ ਕਦੋਂ ਦੇ ਅਸੀਂ ਘੋੜੀਆਂ ਲਿਆਂਦੀਆਂ ਉਹੀ ਆਉਂਦਾ ਜੀ।
ਬਾਕੀ ਆਪਣਾ ਦਵਿੰਦਰ ਵੀਰੇ ਮੈਨੂੰ ਇੱਕ ਗੱਲ ਦੱਸੋ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਨਾ ਘੋੜਿਆਂ 'ਚ ਲਾ ਲਓ, ਚਾਹੇ ਕਿਸੇ ਡੌਗ ਫਾਰਮ 'ਚ ਲਾ ਲਓ, ਕੋਈ ਵੀ ਬਿਜ਼ਨਸ ਹੈ, ਨਵੇਂ ਬੰਦੇ ਨੂੰ ਨਾ ਕਈ ਵਾਰੀ ਜਿਵੇਂ ਤੁਸੀਂ ਸਮਝਦੇ ਹੋ ਕਿ ਕਈ ਪੁਰਾਣੇ ਬੰਦੇ ਹੁੰਦੇ ਜਿਹੜੇ ਵਪਾਰੀ ਹੁੰਦੇ ਜਾਂ ਹਨਾ ਬਾਹਲਾ ਵਰਗਲਾ ਜੇ ਲੈਂਦੇ ਆ, ਕੋਈ ਐਦਾਂ ਦੀ ਸਮੱਸਿਆ ਤਾਂ ਨਹੀਂ ਤੁਹਾਨੂੰ ਕਿ ਸਹੀ ਚੱਲੀ ਜਾਂਦਾ ਜਦੋਂ ਦੇ ਰੱਖੇ ਨੇ?
ਨਾ ਪਤਾ। ਹੂੰ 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 ਬਿਲਕੁਲ। ਦੇਖੋ ਜੀ, ਆਪਾਂ ਅਸਲ ਵਿੱਚ ਆਪਾਂ ਨਾ ਸਿੱਖ ਹੀ ਰਹੇ ਆ, ਚੱਲਦਾ ਜੀ ਵਿੱਚ ਮਾੜਾ ਮੋਟਾ, ਤਾਂ ਪਰ ਆਪਾਂ ਨੂੰ ਕਹਿੰਦੇ ਹੁੰਦੇ ਆ, ਹੌਲੀ ਹੌਲੀ ਤੁਹਾਨੂੰ ਆਟੋਮੈਟਿਕ ਹੀ ਬਸ।
ਹਾਂ। ਅੱਛਾ, ਪਰ ਉਹ ਸਿਆਣੇ ਕਹਿੰਦੇ ਵੀ ਚੋਰੀ ਦੇ ਪੁੱਤ ਜਵਾਨ ਨਹੀਂ ਹੁੰਦੇ ਹਨਾ, ਇਹ ਤਾਂ ਆਪਦੇ ਹੀ ਫਿਰ ਖੜਦੇ ਇੱਥੇ ਹਨਾ।
ਬਿਲਕੁਲ। ਹਾਂਜੀ ਹਾਂਜੀ, ਬਾਕੀ ਕਿੰਨਾ ਚਿਰ ਤੁਸੀਂ ਆਪ ਨਹੀਂ ਕਰਦੇ ਜੀ, ਜੇ ਆਪਾਂ ਕਹਿ ਦਈਏ ਵੀ ਆਪਾਂ ਵੀ ਕਿਸੇ ਤੇ ਛੱਡ ਕੇ ਤੇ ਆਪਾਂ।
ਜਿਵੇਂ ਮੈਂ ਇੱਕ ਵਾਰੀ ਇੰਟਰਵਿਊ ਦੇਖ ਰਿਹਾ ਸੀ ਆਪਣੇ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਜਿਹੜੇ, ਉਹ ਕਹਿੰਦੇ ਆ ਵੀ ਮੈਂ ਜਿਹੜੇ ਉਹਨਾਂ ਦੇ ਬੰਦੇ ਰੱਖੇ ਹੋਏ ਆ ਵੀ ਖੁਰਾਕ ਉਹਨਾਂ ਨੇ ਪਾਉਣੀ, ਵੀ ਲਿੱਦ ਇਹਨਾਂ ਦੀ ਮੈਂ ਚੱਕਣੀ ਆ।
ਹਾਂਜੀ
ਜਦੋਂ ਉਹਨਾਂ ਨੂੰ ਪੁੱਛਿਆ ਕਿ ਕਾਰਨ ਲਿੱਦ ਤੁਸੀਂ ਕਿਉਂ ਚੱਕਣੀ ਆ, ਉਹ ਕਹਿੰਦਾ ਲਿੱਦ ਤੋਂ ਹੀ ਪਤਾ ਲੱਗਣਾ ਜਾਨਵਰ ਦਾ ਵੀ ਜੇ ਲਿੱਦ ਪੋਲੀ ਕਰ ਰਿਹਾ ਕਿ ਕਰੜੀ ਕਰ ਰਿਹਾ ਹੈ ਨਾ, ਕਿਉਂਕਿ ਲਿੱਦ ਜੇ ਲਿੱਦ ਖਰਾਬ ਹੋ ਗਈ।
ਹਾਂਜੀ ਹਾਂਜੀ, ਉਹ ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਬਾਕੀ ਹਾਂ, ਉਹਦੇ 'ਚ ਦੇਖਾਂਗੇ ਵੀ ਉਹਦੇ 'ਚ ਕੀ, ਉਹ 'ਚ ਕੋਈ ਕਮੀ ਤਾਂ ਨਹੀਂ ਆਉਂਦੀ, ਕੋਈ ਪਾਣੀ ਦੀ ਕਮੀ ਨਹੀਂ ਕੋਈ, ਜਾਂ ਕੋਈ ਆਪਾਂ ਦਾਣਾ ਪਾਉਂਦੇ ਆ ਵੀ ਦਾਣਾ ਕੱਢਦੇ ਤਾਂ ਨਹੀਂ ਗੇ, ਵੀ ਆਪਾਂ ਜ਼ਿਆਦਾ ਓਵਰ ਤਾਂ ਨਹੀਂ ਪਾਈ ਜਾਂਦੇ ਗੇ, ਹਨਾ, ਇਹਨਾਂ ਚੀਜ਼ਾਂ ਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹਾਂ, ਉਹ ਕਈ ਬੰਦੇ ਇਹ ਹੁੰਦੇ ਆ ਕਿ ਸਿਰਫ ਰੱਖ ਲੈਂਦੇ, ਪਰ ਇਹ ਜਿਹੜੇ ਛੋਟੇ ਛੋਟੇ ਪੁਆਇੰਟ ਹੁੰਦੇ ਇਹਨਾਂ 'ਚ ਧਿਆਨ ਨਹੀਂ ਜਾਂਦਾ ਹਨਾ।
ਬਿਲਕੁਲ।
ਤੇ ਉਹ ਮੇਰੇ ਗੱਲ ਬੜੀ ਮਨ ਲੱਗੀ, ਮੈਂ ਕਾਫੀ ਬੰਦਿਆਂ ਨਾਲ ਇਹ ਗੱਲ ਡਿਸਕਸ ਵੀ ਕੀਤੀ, ਤਾਂ ਸਾਰੇ ਮੋਸਟ ਤੁਹਾਡੇ ਵਾਂਗੂ ਵਿੱਚ ਹੀ ਰਹਿੰਦੇ ਨੇ ਤੇ ਉਹ ਕਰਦੇ ਵੀ ਇਹ ਚੀਜ਼ਾਂ ਨੂੰ।
ਬਿਲਕੁਲ। ਨਹੀਂ, ਇਹ ਦੇਖੋ ਜੀ, ਜੇ ਜਾਨਵਰ ਇਹ ਸ਼ੌਂਕ ਨਾ ਰੱਖਣਾ, ਤਾਂ ਫਿਰ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਬਿਲਕੁਲ ਬਾਈ, ਬਿਲਕੁਲ।
ਤਾਂ ਅਸੀਂ ਵੇਖੋ ਡਾਕਟਰ ਆਪਣੇ ਕੋਲ ਹੈਗਾ, ਪਰ ਅਸੀਂ ਕਿਤੇ ਵੀ ਢਿੱਲਾ ਮਿੱਸਾ ਯਾਨੀ ਕਿ ਵੀ ਜਾਨਵਰ ਮਹਾਰਾਜ ਦੀ ਕਿਰਪਾ ਨਾਲ ਕਿਤੇ ਨਹੀਂ ਹੋਏ, ਕਿਉਂਕਿ ਇਹਨਾਂ ਨੂੰ ਇੱਕ ਤਾਂ ਸਿਆਲਾਂ 'ਚ ਘਿਓ ਤੇ ਗਰਮੀਆਂ 'ਚ ਤੇਲ ਸਰੋਂ ਦਾ, ਉਹ ਕਦੇ ਨਹੀਂ ਬੰਦ ਕੀਤਾ ਸੀ।
12 ਮਹੀਨੇ 30 ਦਿਨ ਚੱਲੀ ਜਾਣਾ।
ਹਾਂਜੀ, ਬੰਨ ਬੁੰਨ ਦੀ ਕਿਤੇ ਪ੍ਰੋਬਲਮ ਨਹੀਂ ਆਈ ਕਦੋਂ ਦੇ ਆਪਾਂ ਜਾਨਵਰ ਲਿਆਂਦੇ।
ਹਾਂ, ਨਹੀਂ ਜਾਨਵਰ ਦਾ ਬੋਡੀ ਲੈਂਗੁਏਜ ਤੇ ਬਾਕੀ ਉਦਾਂ ਹੀ ਪਤਾ ਲੱਗ ਜਾਂਦਾ ਦੇਖੇ ਤੋਂ।
ਹਾਂਜੀ ਹਾਂਜੀ
ਤੇ ਬਾਕੀ ਬਾਈ ਇੱਥੇ ਹੀ ਫਿਰ ਛੰਨ ਪਾਤੀ ਇਹਨਾਂ ਨੂੰ ਹੈ।
ਹਾਂਜੀ, ਇੱਥੇ ਪਹਿਲੋਂ ਪਾਈ ਵੀ ਸੀਗੀ, ਇੱਥੇ ਪਹਿਲੋਂ ਆ ਖੁਰਲੀਆਂ ਪਹਿਲੋਂ ਦੀਆਂ ਬਣੀਆਂ ਹੋਈਆਂ।
ਹਾਂ, ਅੱਛਾ।
ਇਹ ਪਹਿਲੋਂ ਕਦੋਂ ਆਪਣਾ 2019 ਦੇ ਵਿੱਚ, ਮਤਲਬ 20 ਦੇ ਵਿੱਚ ਰੱਖੀਆਂ ਇਹ, ਉਦੋਂ ਦੀ ਬਣੇ ਹੋਈਆਂ।
ਤੇ ਇਹ ਬਾਈ ਫਿਰ ਜਾਨਵਰ ਪੰਛੀਆਂ ਵਾਸਤੇ ਰੱਖੇ ਹੋਏ ਨੇ ਜਿਹੜੇ ਵਿੱਚ?
ਇਹ ਪੰਛੀਆਂ ਵਾਸਤੇ ਜੀ, ਕਬੂਤਰ ਇਹਦੇ ਚ।
ਕੁਦਰਤ ਦੇ ਕਾਫੀ ਨੇੜੇ ਜਾ ਰਹੇ ਹੋ ਤੁਸੀਂ ਹਨਾ। ਮੈਂ ਦੇਖਿਆ ਉੱਦੇ ਵੀ ਦੇਖਿਆ ਕਿ ਤੁਹਾਨੂੰ ਇਹ ਨੈਚੁਰਲ ਨਾਲ ਕਾਫੀ ਪਿਆਰ ਹੋ ਗਿਆ ਇੱਥੇ ਆ ਕੇ ਨਾ।
ਹਾਂਜੀ ਬਿਲਕੁਲ ਬਿਲਕੁਲ, ਇਹ ਮੇਰੇ ਹੋ ਗਏ ਕਾਫੀ ਸਾਲ ਬੰਨੇ ਨੂੰ ਇਹਨਾਂ ਨੂੰ, ਤੇ ਜਾਨਵਰ ਇਹਦੇ ਚ ਨਹੀਂ, ਬਸ ਇਹਨਾਂ ਚ ਰਹਿੰਦੇ, ਕਬੂਤਰ ਹੀ ਰਹਿੰਦੇ ਜੀ।
ਹਾਂ, ਉਹਦੇ 'ਚ ਤਾਂ ਬੈਠੇ ਗੋਲੇ 'ਚ ਤਾਂ।
ਹਾਂ ਹਾਂ, ਇਹਦੇ ਚ ਵੀ ਹੈ, ਇਹਦੇ ਚ ਵੀ ਬੈਠੇ ਜੀ।
ਹਾਂ ਬਾਈ, ਬਾਕੀ ਬਾਈ ਇਹ ਆ ਵੀ ਜਿਹੜਾ ਬੰਦਾ ਕੁਦਰਤ ਜਾਨਵਰਾਂ ਨਾਲ ਪਿਆਰ ਕਰਦਾ, ਮਾਲਕ ਨੂੰ ਆਪੇ ਦਿੰਦਾ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਜਿਹਦਾ ਸਾਫ਼ ਦਿਲ ਹੁੰਦਾ ਤੇ ਸਾਫ਼ ਮਨ ਹੁੰਦਾ, ਕੋਈ ਇਸ਼ੂ ਵਾਲੀ ਗੱਲ ਨਹੀਂ।
ਹੂੰ
ਬਾਕੀ ਬਾਈ ਦਵਿੰਦਰ, ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ।
ਬਿਲਕੁਲ ਜੀ। ਤੁਹਾਨੂੰ
ਤੇ ਇੱਕ ਮੈਨੂੰ ਇਹ ਦੱਸੋ, ਜਿਵੇਂ ਹੁਣ ਤੁਹਾਡਾ ਤਜਰਬਾ ਹੋ ਗਿਆ 3-4 ਸਾਲ ਦਾ, ਆਪਣੇ ਜਿਹੜੇ ਦਰਸ਼ਕ ਦੇਖ ਰਹੇ ਨੇ ਵੀਡੀਓ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਜਾਂ ਜਾਨਵਰ ਰੱਖਣਾ ਜਾਂ ਇੱਕ ਘੋੜਾ ਰੱਖਣਾ ਜਾਂ ਦੋ ਰੱਖਣੇ ਆ ਹਨਾ, ਤਾਂ ਉਹਨਾਂ ਨੂੰ ਕਿਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਮੇਨ ਗੱਲ ਦੇ ਵਿੱਚ?
ਹਾਂਜੀ, ਮੈਂ ਤਾਂ ਜੀ ਜਾਨਵਰ ਕਹਿੰਦੇ ਹੁੰਦੇ ਆ ਵੀ ਕਦੋਂ ਵੀ ਆਪਾਂ ਲਿਆਉਂਦੇ ਆ ਤਾਂ ਆਪਦੇ ਦਿਲੋਂ ਵੇਖੋ ਵੀ ਤੁਹਾਨੂੰ ਜੱਚ ਗਿਆ ਜਾਨਵਰ, ਉਹ ਲੈ ਕੇ ਆਓ।
ਬਿਲਕੁਲ ਬਾਈ।
ਤੇ ਫਿਰ ਇਹ ਆ ਵੀ ਕਿਹੜੀ ਪਹਿਲੀ ਗੱਲ ਤਾਂ ਤੁਹਾਨੂੰ ਸ਼ੌਂਕ ਹੋਣਾ ਚਾਹੀਦਾ ਜੀ, ਅੰਦਰੋਂ ਸ਼ੌਂਕ ਆ ਤੇ ਆਪਾਂ ਦੇਖ ਕੇ ਨਹੀਂ, ਤੇ ਸ਼ੌਂਕ ਆ ਤਾਂ ਫੇਰ ਲੈ ਕੇ ਆਓ।
ਹਾਂ, ਅੰਦਰੋਂ ਸ਼ੌਂਕ ਹੋਣਾ ਚਾਹੀਦਾ ਨਾ। ਬਿਲਕੁਲ ਬਿਲਕੁਲ ਬਾਈ,
ਤੇ ਬਾਕੀ ਕਹਿੰਦੇ ਹੁੰਦੇ ਜੀ ਹੌਲੀ ਹੌਲੀ ਬੰਦਾ ਆਪੇ ਸਿੱਖ ਲੈਂਦਾ ਜੀ।
ਬਿਲਕੁਲ ਬਾਈ, ਬਿਲਕੁਲ।
ਤੇ ਬਾਕੀ ਕਹਿੰਦੇ ਹੁੰਦੇ ਅੱਜ ਕੱਲ੍ਹ ਤਾਂ ਸਹੂਲਤਾਂ ਬਹੁਤ ਆ, ਤੇ ਭੈਣ ਭਰਾ ਵੀ ਬਥੇਰੇ ਮੁੰਡੇ ਹੈਗੇ ਹੈਲਪ ਕਰਨ ਲਈ, ਤੇ ਬੰਦਾ ਕਿਸੇ ਨਾਲ ਗੱਲਬਾਤ ਕਰਦਾ ਰਹੇ।
ਬਾਕੀ ਹਾਂ, ਉਹ ਅੱਜ ਕੱਲ੍ਹ ਠੀਕ ਹੈ, ਠੀਕ ਹੈ। ਤੇ ਬਾਈ ਇਹ ਫਿਰ ਪਸ਼ੀਰੇ ਦਾ ਗੇੜਾ ਗੂੜਾ ਫਿਰ ਉਹ ਲੰਬਾ ਕਢਾਉਂਦੇ ਹੋ ਤੁਸੀਂ ਹੁਣ?
ਹਾਂਜੀ, ਲੰਮਾ ਆਪਣਾ ਮਨਜੀਤ ਆਪਣਾ ਆਹ ਮੇਰਾ ਭਤੀਜਾ, ਇਹ ਮੇਰਾ ਪੂਰਾ ਸਾਥ ਦਿੰਦਾ ਹੈ।
ਤੁਰਦਾ ਚਾਹ ਮੁੰਡਾ ਕਢਾਉਂਦਾ ਆਪਣਾ, ਆ ਜਾ ਯਾਰ। ਅੱਛਾ, ਇਹਨੂੰ ਟ੍ਰੇਨਡ ਕੀਤਾ ਨਾਲ ਹੈ।
ਹਾਂਜੀ ਹਾਂਜੀ, ਤੇ ਹੂੰ
ਚਲੋ ਵਧੀਆ। ਨਹੀਂ ਬਾਈ, ਮੈਂ ਦੇਖਿਆ ਤੁਹਾਡਾ ਜਦੋਂ ਆ ਕੇ ਦੇਖਿਆ ਨਾ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਰੱਖ ਰਖਾਵ ਦੇਖਿਆ, ਮੈਂ ਦੇਖ ਰਿਹਾ ਸੀ ਯਾਰ ਤੁਸੀਂ ਬਹੁਤ ਤਨੋਂ ਮਨੋਂ ਇਸ ਚੀਜ਼ ਨੂੰ ਡਿਪੈਂਡਡ ਇਹ ਤੇ ਹੋਏ ਹੋਏ ਹੋ, ਦਿਲੋਂ ਤੁਸੀਂ ਜੁੜੇ ਹੋਏ ਹੋ ਇਹਨਾਂ ਚੀਜ਼ਾਂ ਨਾਲ।
ਹੂੰ ਹਾਂਜੀ ਬਿਲਕੁਲ ਜੀ।
ਬਾਕੀ ਬਾਈ ਮੈਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਮਨ ਨੂੰ ਬਹੁਤ ਸਕੂਨ ਮਿਲਿਆ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਘਰੇ ਸਾਡੇ।
ਤੇ <laughs> ਬਾਕੀ ਦਰਸ਼ਕਾਂ ਤੋਂ ਥੋੜ੍ਹੀ ਜਿਹੀ ਮਾਫੀ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਲੇਟ ਹੋ ਗਏ, ਜਿਹਦੇ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਵੀਡੀਓ ਦੇ ਵਿੱਚ ਹਨੇਰਾ ਦੇਖਣ ਨੂੰ ਮਿਲੂਗਾ, ਪਰ ਕੋਈ ਨਹੀਂ, ਮਿਲਦੇ ਰਵਾਂਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਨਵੀਆਂ ਨਵੀਆਂ ਤੁਹਾਨੂੰ ਦਿੰਦੇ ਰਵਾਂਗੇ।
ਹਾਂਜੀ,
ਤੇ ਦਵਿੰਦਰ ਬਾਈ, ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਧੰਨਵਾਦ ਵੀਰੇ।
ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਹੁਤ।
ਦੋਸਤੋ, ਤੁਸੀਂ ਦਵਿੰਦਰ ਬਾਈ ਦੇ ਜਾਨਵਰ ਦੇਖ ਲਏ ਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਜਾਨਵਰ ਕਿਵੇਂ ਲੱਗੇ, ਬਾਈਆਂ ਦੇ ਰੱਖ ਰਖਾਵ ਕਿਵੇਂ ਲੱਗਿਆ। ਤੇ ਮਿਲਦੇ ਹਾਂ ਬਹੁਤ ਛੇਤੀ ਤੁਹਾਨੂੰ ਇੱਕ ਬਹੁਤ ਘੈਂਟ ਤੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।